ਇਸ ਸਮੇਂ ਮਲਕਪੁਰ ਪਿੰਡ ਹੈ, ਅਜਨਾਲਾ ਵਿਖੇ ਮੌਜੂਦ ਆ, ਜਿੱਥੇ ਸ਼ਮਸ਼ੇਰ ਸਿੰਘ ਆ ਮੁੰਡਾ। ਕਹਿੰਦਾ ਭੱਜਦਾ ਬਹੁਤ ਹੈ, ਦੌੜਾਕ ਹੈ, ਲੇਕਿਨ ਦਬਾ ਕੇ ਨਹੀਂ ਦਿੱਤਾ ਗਰੀਬੀ ਨੇ। ਆਪਾਂ ਗੱਲ ਕਰੀਏ ਮੈਰਾਥਨ, ਤੁਸੀਂ ਕਹਿ ਰਹੇ ਹੋ, ਕਿੰਨੀਆਂ ਕੁ ਖੇਡੀ ਅੱਜ ਤੱਕ?
ਸਰ, ਮੈਂ ਸੌ ਦੇ ਪਲੱਸ ਮੈਰਾਥਨ ਖੇਡ ਚੁੱਕਾ।
ਜਿਹੜੀ ਮੈਰਾਥਨ ਕਿੱਥੇ ਕਿੱਥੇ ਖੇਡੀਆਂ ਤੁਸੀਂ?
ਸਰ, ਮੈਰਾਥਨ ਮੈਂ ਅਟਾਰੀ ਬਾਰਡਰ, ਸੁਲਤਾਨਪੁਰ ਲੋਧੀ, ਜਲੰਧਰ, ਇੱਦਾਂ ਹੋਰ ਸਰ ਬਹੁਤ ਸਾਰੇ ਥਾਵਾਂ 'ਤੇ, ਮੈਨੂੰ ਯਾਦ ਨਹੀਂ ਹੁਣ ਮੈਂ ਕਿੱਥੇ ਕਿੱਥੇ ਖੇਡ ਚੁੱਕਾ।
ਇਹਦਾ ਕਿਤੇ ਵੀ ਕੋਈ ਫਾਇਦਾ ਨਹੀਂ ਹੋਇਆ ਅਜੇ ਤੱਕ?
ਨਹੀਂ ਸਰ, ਕੋਈ ਫਾਇਦਾ ਨਹੀਂ ਹੋਇਆ ਸਰ। ਮੈਂ ਆਰ ਆਰਮੀ 'ਚ ਵੀ ਅਪਲਾਈ ਕਰ ਚੁੱਕਾ, ਪੁਲਿਸ 'ਚ ਵੀ ਪੰਜੀ ਤੀਹ ਵਾਰੀ ਮੈਂ ਅਪਲਾਈ ਕਰ ਚੁੱਕਾ, ਪਰ ਸਰ ਨਹੀਂ, ਕਿਤੇ ਨਹੀਂ ਗੱਲ ਬਣਦੀ।
ਮੈਂ ਦੇਖ ਰਿਹਾ ਸੀ ਜਿੱਦਾਂ ਮੈਡਲ ਦੀ ਗੱਲ ਕੀਤੀ ਹੈ, ਮੈਡਲ ਤੁਸੀਂ ਬੜੇ ਘਰ 'ਚ ਅ, ਟੰਗੇ ਪਏ ਆ, ਕਿੰਨੇ ਕੁ, ਅ, ਮਿਲੇ ਅਜੇ ਤੱਕ?
ਆਹ ਜਿਹੜੇ ਮੈਡਲ ਟੰਗੇ ਆ, ਇਹ ਬਸ ਰੱਸੀ 'ਤੇ ਟੰਗੇ ਆ, ਇਹਨਾਂ ਦੀ ਕੋਈ ਵੀ ਇੱਦਾਂ ਵੈਲਿਊ ਨਹੀਂ ਹੈ। ਤੇ ਸਾਰੇ ਸੌ ਰੁਪਏ ਵਾਲੇ ਬੂਟ ਆ ਜਿਨ੍ਹਾਂ ਨਾਲ ਮੈਂ ਵੀ ਇਹ ਸਾਰੇ ਮੈਡਲ ਜਿੱਤੇ ਆ।
ਜਿਹੜੀ ਚਲੋ ਮੈਡਲ, ਵੈਸੇ ਮੈਡਲ ਤਾਂ ਮੈਡਲ ਆ, ਤਗਮਾ ਵਾ, ਇੱਕ ਸ਼ਾਨ ਹੁੰਦੀ ਆ, ਪਰ ਕਿਤੇ ਫਾਇਦਾ ਨਹੀਂ ਆ।
ਨਹੀਂ ਸਰ, ਇਹ ਮੈਡਲਾਂ ਦਾ ਕੋਈ ਫਾਇਦਾ ਨਹੀਂ ਹੈ, ਇਹ ਬਸ ਰੱਸੀ 'ਤੇ ਟੰਗੇ ਆ ਸਰ।
ਤੁਸੀਂ ਬੂਟਾਂ ਬਾਰੇ ਦੱਸ ਰਹੇ, ਬੂਟਾਂ ਕਿ ਮੇਰੇ ਕੋਲ ਜਿਹੜੇ ਬੂਟ ਆ ਸੌ ਰੁਪਏ ਦੇ, ਉਹ ਵੀ ਦਿਖਾਓ, ਕੀ ਕੀ ਉਹਦੀ ਕਹਾਣੀ ਕੀ?
ਸਰ, ਸੌ ਰੁਪਏ ਵਾਲੇ ਮੇਰੇ ਕੋਲ ਬੂਟ ਆ, ਜਿੰਨੇ ਮੈਡਲ ਮੈਂ ਇਹਨਾਂ ਨੇ ਜਿੱਤੇ ਆ।
ਕਿਹੜੇ?
ਆਹ ਦੇਖ ਲਓ, ਦੇਖ ਸਕਦੇ ਸਰ, ਸੌ ਰੁਪਏ ਦੇ ਬੂਟ।
ਦੇਖੋ, ਇਹ ਇਹ ਕਹਿੰਦੇ ਕਿ ਬੂਟ ਜਿਹੜੇ ਪਿਛਲੇ ਨਾ ਪੰਜ ਸਾਲਾਂ ਤੋਂ ਜਾਂ ਤਕਰੀਬਨ ਜਿਹੜੇ ਪੰਜ ਸਾਲ ਤੋਂ ਇਹੀ ਬੂਟਾਂ ਦੇ ਨਾਲ ਇਹ ਖੇਲਦੇ ਆ, ਔਰ ਸੌ ਰੁਪਏ ਦੇ ਲਏ, ਕਹਿੰਦੇ ਲੱਕੀ ਆ ਮੇਰੇ ਵਾਸਤੇ, ਲੇਕਿਨ ਇਹ ਟੁੱਟ ਚੁੱਕੇ ਆ।
ਸਰ, ਮੈਡਲ ਮੇਰੇ ਕੋਲ ਸੌ ਤੋਂ ਪਲੱਸ ਹੈ। ਕਈ ਸਰ ਇੱਦਾਂ ਵੀ ਹੜ੍ਹ ਆਉਣ ਕਰਕੇ ਇੱਧਰ ਉੱਧਰ ਹੋ ਗਏ, ਤੇ ਕੋਈ ਸਰ ਯਾਰ ਬੇਲੀ ਇੱਦਾਂ ਲੈ ਜਾਂਦੇ ਵੀ ਸਾਨੂੰ ਦੇ ਦੇ, ਅਸੀਂ ਵੀ ਘਰ ਨੂੰ ਟੰਗਣੇ।
ਡੈਡੀ ਜੀ ਦੀ ਡੈਥ ਹੋ ਗਈ, ਉਹ ਪੰਜ ਸਾਲ ਇੱਦਾਂ ਬਿਮਾਰੀ ਨਾਲ ਲੜਦੇ ਰਹੇ। ਹਾਂਜੀ, ਘਰ ਵਿੱਚ ਸਰ ਬਹੁਤ ਗਰੀਬੀ ਸਰ।
ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ, ਆਰਮੀ ਦੇ ਵਿੱਚ ਜਾਂ ਪੁਲਿਸ ਵਿੱਚ ਕਿਤੇ ਨਾ ਕਿਤੇ ਨੌਕਰੀ ਤਾਂ ਮਿਲ ਜਾਂਦੀ ਹੈ, ਜਿਹੜੇ ਖਿਡਾਰੀ ਹੁੰਦੇ, ਦੌੜਾਕ ਹੁੰਦੇ ਆ।
ਹਾਂਜੀ ਸਰ, ਪਰ ਸਰ ਕੋਈ ਇਹੋ ਜਿਹੀ ਚੀਜ਼ ਨਹੀਂ ਹੋਈ ਸਰ ਸਾਡੇ।
ਕਦੀ ਕੀਤੀ ਕੋਸ਼ਿਸ਼?
ਨਹੀਂ ਸਰ, ਕੋਸ਼ਿਸ਼ ਤੇ ਬੜੀ ਕੀਤੀ ਪਰ ਨਹੀਂ ਸਰ।
ਹੁਣ ਹੁਣ ਜਿੱਦਾਂ ਆਪਾਂ ਕਹਿੰਦੇ ਆ ਕਿ ਅ, ਇਸ ਟਾਈਮ ਕੀ ਸਮੱਸਿਆਵਾਂ, ਜੇ ਆਪਾਂ ਕਹੀਏ ਕਿ ਅ, ਤੁਸੀਂ ਖਿਡਾਰੀ ਬਣਨਾ, ਤੁਸੀਂ ਅੱਗੇ ਸ਼ੌਂਕ ਤੁਹਾਡਾ ਦੌੜਨਾ ਹੀ ਹੈ, ਪ੍ਰੋਬਲਮ ਕੀ ਆਉਂਦੀ ਹੈ?
ਸਰ ਪ੍ਰੋਬਲਮ ਸਰ ਗਰੀਬੀ ਦੀ ਆਉਂਦੀ ਹੈ। ਗਰੀਬੀ ਨੂੰ ਸਰ ਅਸੀਂ ਉੱਠਣਾ ਚਾਹੁੰਦੇ, ਫਿਰ ਗਰੀਬੀ ਦਬਾ ਦਿੰਦੀ ਇੱਦਾਂ।
ਸ਼ਮਸ਼ੇਰ, ਅ, ਅੰਮ੍ਰਿਤਸਰ ਤੁਸੀਂ ਦੱਸਦੇ ਆ ਸਭ ਤੋਂ ਵੱਧ ਤੁਸੀਂ ਦੌੜੇ ਆ, ਦੱਸ ਸਕਦੇ ਹੋ ਕਿੰਨੇ ਕੁ ਤੁਸੀਂ ਇੱਥੋਂ ਦੀਆਂ ਖੇਡਾਂ ਜਾਂ ਮੈਰਾਥਨ ਜਿਹੜੀਆਂ ਇੱਥੇ ਤੁਸੀਂ ਖੇਡੀਆਂ ਹੋਣੀਆਂ?
ਸਰ ਅੰਮ੍ਰਿਤਸਰ ਵਿੱਚ ਤੇ ਮੈਂ ਬਹੁਤ ਜ਼ਿਆਦੀਆਂ ਮੈਰਾਥਨ ਖੇਡੀਆਂ ਅਤੇ ਫਸਟ ਆਉਂਦਾ ਰਿਹਾ। ਅਤੇ ਸਰ ਦੂਜਾ ਜੋ ਭਗਵੰਤ ਮਾਨ ਸਾਹਿਬ ਕਰਾਉਂਦੇ ਆ ਖੇਡਾਂ ਵਤਨ ਪੰਜਾਬ ਦੀਆਂ, ਉਹਨਾਂ ਤੋਂ ਵੀ ਸਰ ਮੈਂ ਜ਼ਿਲ੍ਹੇ 'ਚ ਖਾਲਸਾ ਕਾਲਜ ਹੁੰਦੀ ਨੇ, ਉੱਥੋਂ ਵੀ ਸਰ ਮੈਂ ਫਸਟ ਆਉਂਦਾ ਰਿਹਾ ਜ਼ਿਲ੍ਹੇ 'ਚ। ਹਾਂਜੀ ਸਰ।
ਹੁਣ ਹੁਣ ਇਸ ਟਾਈਮ ਜੇ ਆਪਾਂ ਬੂਟਾਂ ਦੀ ਗੱਲ ਕਰੀਏ, ਉਹ ਉਹ ਤਾਂ ਨੋਰਮਲ ਚੀਜ਼ ਹੈ, ਸੌ, ਦੋ ਸੌ, ਪੰਜ ਸੌ ਰੁਪਏ।
ਹਾਂਜੀ ਸਰ ਜੀ, ਨੋਰਮਲ ਬੂਟ, ਪਰ ਸਰ ਮੇਰੇ ਕੋਲ ਨਹੀਂ ਹੈਗੇ। ਹਾਂਜੀ।
ਉਹ ਵੀ ਲੈਣੇ?
ਨਹੀਂ ਸਰ, ਉਹ ਵੀ ਲੈਣ ਲਈ ਮੇਰੇ ਕੋਲ ਨਹੀਂ ਹੈ ਪੈਸੇ।
ਇਸ ਤੋਂ ਇਲਾਵਾ ਵੀ ਕਿਸੇ ਨੇ ਅੱਜ ਤੱਕ ਕੋਈ ਸੰਸਥਾ ਖੇਡ ਖੇਡਾਂ ਖਿਡਾਰੀਆਂ ਲਈ ਤਾਂ ਬੜੇ ਲੋਕ ਅੱਗੇ ਆ ਜਾਂਦੇ ਆ, ਤੁਹਾਡੇ ਲਈ ਕੋਈ ਨਹੀਂ ਆਇਆ?
ਨਹੀਂ ਸਰ, ਮੇਰੇ ਲਈ ਕੋਈ ਨਹੀਂ ਅੱਗੇ ਆਇਆ ਸਰ।
ਅਕਸਰ ਹੀ ਜਿਹੜੀ ਗਰੀਬੀ ਆ ਨਾ, ਇਹ ਹੁਨਰ ਦੇ ਉੱਪਰ ਭਾਰੀ ਪੈਂਦੀ ਹੈ। ਕੋਈ ਸਮਾਂ ਹੀ ਹੋਊਗਾ ਜਾਂ ਕੋਈ ਵਿਰਲਾ ਹੀ ਹੋਏਗਾ ਜਿਹੜਾ ਗਰੀਬੀ ਨੂੰ ਹਟਾ ਕੇ ਹੁਨਰ ਜਿਹੜਾ ਉੱਪਰ ਚੱਲ ਜਾਵੇ ਤਾਂ ਆਪਣਾ ਭਵਿੱਖ ਬਣਾ ਲਵੇ। ਇਸ ਸਮੇਂ ਮਲਕਪੁਰ ਪਿੰਡ ਹੈ, ਅਜਨਾਲਾ ਵਿਖੇ ਮੌਜੂਦ ਆ, ਜਿੱਥੇ ਸ਼ਮਸ਼ੇਰ ਸਿੰਘ ਆ ਮੁੰਡਾ। ਕਹਿੰਦਾ ਭੱਜਦਾ ਬਹੁਤ ਹੈ, ਦੜਾਕ ਹੈ, ਲੇਕਿਨ ਦਬਾ ਕੇ ਨਹੀਂ ਦਿੱਤਾ ਗਰੀਬੀ ਨੇ। ਪੂਰੀ ਗੱਲਬਾਤ ਇਹਨਾਂ ਕਰਾਂਗੇ। ਸਭ ਤੋਂ ਪਹਿਲਾਂ ਸ਼ਮਸ਼ੇਰ, ਕਦੋਂ ਤੋਂ ਭੱਜਣਾ ਸ਼ੁਰੂ ਕੀਤਾ? ਤੁਹਾਡੀ ਉਮਰ ਕਿੰਨੀ ਹੈ?
ਸਰ ਮੈਂ ਦੋ ਹਜ਼ਾਰ ਚੌਦਾਂ ਤੋਂ ਸਟਾਰਟ ਕੀਤੀ ਸੀ ਰਨਿੰਗ ਅਤੇ ਸਰ ਮੇਰੀ ਉਮਰ ਹੈਗੀ ਜੋ ਪੱਚੀ ਸਾਲ ਹੋ ਗਈ ਸਰ, ਪੰਜੀ ਸਾਲ ਉਮਰ ਹੈਗੀ। ਅਤੇ ਸਰ ਮੈਂ ਸੌ ਤੋਂ ਪਲੱਸ ਮੈਡਲ ਜਿੱਤ ਚੁੱਕਾ ਮੈਰਾਥਨ 'ਚ, ਸਟੇਟ ਮੈਡਲ ਮੇਰੇ ਪੰਜਾਬ 'ਚ ਦੋ ਤਿੰਨ। ਅਤੇ ਸਰ ਮੈਂ ਦੂਜਾ
ਜਿਹੜੀ ਅ, ਜੇ ਆਪਾਂ ਗੱਲ ਕਰੀਏ ਮੈਰਾਥਨ ਤੁਸੀਂ ਕਹਿ ਰਹੇ ਹੋ, ਕਿੰਨੀਆਂ ਕੁ ਖੇਡੀ ਅੱਜ ਤੱਕ?
ਸਰ ਮੈਂ ਸੌ ਦੇ ਪਲੱਸ ਮੈਰਾਥਨ ਖੇਡ ਚੁੱਕਾ। ਹਾਂਜੀ ਸਰ।
ਕਿੰਨੇ ਕਿਲੋਮੀਟਰ ਵੱਧ ਤੋਂ ਵੱਧ ਭੱਜੇ ਹੋ?
ਇੱਕੀ ਕਿਲੋਮੀਟਰ ਮੈਂ ਵੱਧ ਤੋਂ ਵੱਧ ਭੱਜਾਂ, ਇੱਕੀ ਕਿਲੋਮੀਟਰ, ਦਸ ਕਿਲੋਮੀਟਰ।
ਸਰ ਮੇਰੇ ਕੋਲ ਇੱਦਾਂ ਗੇਮ ਲਈ ਕੋਈ ਵੀ ਇੱਦਾਂ ਵੀ ਕੋਈ ਵੀ ਚੀਜ਼ ਨਹੀਂ ਹੈ, ਮੇਰੇ ਕੋਲ ਸੌ ਰੁਪਏ ਵਾਲੇ ਬੂਟ ਆ।
ਹੂੰ
ਹਾਂਜੀ ਸਰ, ਇਹ ਪੰਜ ਛੇ ਸਾਲ ਮੈਂ ਇਹੋ ਪਾਉਂਦਾ ਰਿਹਾ ਸੌ ਰੁਪਏ ਵਾਲੇ ਬੂਟ। ਉਹ ਮੈਂ ਸਰ ਦਿਖਾ ਵੀ ਸਕਦਾ ਤੁਹਾਨੂੰ ਸੌ ਰੁਪਏ ਵਾਲੇ ਬੂਟ। ਹਾਂਜੀ ਸਰ।
ਪੰਜ ਛੇ ਸਾਲ ਤੋਂ ਉਹੀ ਬੂਟਾਂ ਦੇ ਨਾਲ ਤੁਸੀਂ ਖੇਲਦੇ ਹੋ, ਹੋਰ ਕੋਈ ਚੀਜ਼ ਨਹੀਂ ਹੈ?
ਹਾਂਜੀ ਸਰ। ਹਾਂਜੀ, ਹੋਰ ਕੋਈ ਵੀ ਇੱਦਾਂ ਕੋਈ ਸਮਾਨ ਨਹੀਂ ਹੈ ਗੇਮ ਦਾ ਸਾਡੇ ਕੋਲ। ਉਹ ਪੰਜ ਛੇ ਸਾਲ ਉਹ ਬੂਟਾਂ ਨਾਲ ਕੱਢੇ। ਹਾਂਜੀ ਸਰ।
ਤੇ ਜਿਹੜੇ ਮੈਰਾਥਨ ਕਿੱਥੇ ਕਿੱਥੇ ਖੇਡੀਆਂ ਤੁਸੀਂ?
ਸਰ ਮੈਰਾਥਨ ਮੈਂ ਅਟਾਰੀ ਬਾਰਡਰ, ਸੁਲਤਾਨਪੁਰ ਲੋਧੀ, ਜਲੰਧਰ, ਇੱਦਾਂ ਹੋਰ ਸਰ ਬਹੁਤ ਸਾਰੇ ਥਾਵਾਂ 'ਤੇ, ਮੈਨੂੰ ਯਾਦ ਨਹੀਂ ਹੁਣ ਮੈਂ ਕਿੱਥੇ ਕਿੱਥੇ ਖੇਡ ਚੁੱਕਾ।
ਹੂੰ
ਹਾਂਜੀ।
ਤੇ ਇਹਦਾ ਕਿਤੇ ਵੀ ਕੋਈ ਫਾਇਦਾ ਨਹੀਂ ਹੋਇਆ ਅਜੇ ਤੱਕ?
ਨਹੀਂ ਸਰ, ਕੋਈ ਫਾਇਦਾ ਨਹੀਂ ਹੋਇਆ ਸਰ। ਮੈਂ ਆਰ ਆਰਮੀ 'ਚ ਵੀ ਅਪਲਾਈ ਕਰ ਚੁੱਕਾ, ਪੁਲਿਸ 'ਚ ਵੀ ਪੰਜੀ ਤੀਹ ਵਾਰੀ ਮੈਂ ਅਪਲਾਈ ਕਰ ਚੁੱਕਾ, ਪਰ ਸਰ ਨਹੀਂ, ਕਿਤੇ ਨਹੀਂ ਗੱਲ ਬਣਦੀ।
ਮੈਂ ਦੇਖ ਰਿਹਾ ਸੀ ਜਿੱਦਾਂ ਮੈਡਲ ਦੀ ਗੱਲ ਕੀਤੀ ਆ, ਮੈਡਲ ਤੁਸੀਂ ਬੜੇ ਘਰ 'ਚ ਅ, ਟੰਗੇ ਪਏ ਆ, ਕਿੰਨੇ ਕੁ ਅ, ਮਿਲੇ ਅਜੇ ਤੱਕ?
ਸਰ ਮੈਡਲ ਮੇਰੇ ਕੋਲ ਸੌ ਤੋਂ ਪਲੱਸ ਹੈ ਅਤੇ ਕਈ ਸਰ ਇੱਦਾਂ ਵੀ ਹੜ੍ਹ ਆਉਣ ਕਰਕੇ ਇੱਧਰ ਉੱਧਰ ਹੋ ਗਏ ਆ ਅਤੇ ਕੋਈ ਸਰ ਯਾਰ ਬੇਲੀ ਇੱਦਾਂ ਲੈ ਜਾਂਦੇ ਵੀ ਸਾਨੂੰ ਦੇ ਦੇ, ਅਸੀਂ ਵੀ ਘਰ ਘੂਰ ਟੰਗਣੇ।
ਹੂੰ ਹੂੰ
ਹਾਂਜੀ ਸਰ। ਸਰ ਮੈਡਲ ਬਹੁਤ ਜ਼ਿਆਦਾ ਪਰ
ਯਾ ਯਾਰ ਦੋਸਤ ਮਤਲਬ ਕਿ ਟੰਗਣ ਨੂੰ ਲੈ ਗਏ ਕਿ ਭਾਈ ਕਿ ਦੇ ਦੇ, ਸ਼ੌਂਕ ਨੇ?
ਹਾਂਜੀ ਹਾਂਜੀ, ਸ਼ੌਂਕ ਲਈ ਸਰ ਲੈ ਜਾਂਦੇ ਵੀ ਮੈਨੂੰ ਦੇ ਦੇ, ਅਸੀਂ ਘਰ ਟੰਗ ਦਈਏ, ਵਧੀਆ ਲੱਗਣਗੇ।
ਹੂੰ ਪਰ ਇਹਨਾਂ ਮੈਡਲਾਂ ਦਾ ਕੋਈ ਫਾਇਦਾ ਵੀ ਹੋਇਆ?
ਨਹੀਂ ਸਰ, ਕੋਈ ਫਾਇਦਾ ਨਹੀਂ ਹੋਇਆ ਮੈਡਲਾਂ ਦਾ ਸਰ। ਸਭ
ਪਰ ਪਰਿਵਾਰ ਦੇ ਵਿੱਚ ਕੌਣ ਕੌਣ ਤੁਹਾਡੇ?
ਸਰ ਭਾਬੀ ਮੇਰੀ ਅਤੇ ਭਰਾ ਅਤੇ ਮੰਮੀ ਅਤੇ ਡੈਡੀ ਜੀ ਦੀ ਡੈਥ ਹੋ ਗਈ, ਉਹ ਪੰਜ ਸਾਲ ਇੱਦਾਂ ਬਿਮਾਰੀ ਨਾਲ ਲੜਦੇ ਰਹੇ।
ਹੂੰ
ਹਾਂਜੀ, ਘਰ ਵਿੱਚ ਸਰ ਬਹੁਤ ਗਰੀਬੀ ਸਰ। ਗਰੀਬੀ ਕਰਕੇ ਸਰ ਮੈਂ ਉੱਠ ਨਹੀਂ ਇੱਦਾਂ ਵੀ ਤਾਂ ਨਹੀਂ ਜਾ ਸਕਿਆ। ਜੇ ਸਰ ਥੋੜ੍ਹੇ ਹੁੰਦੇ ਸਹੀ ਤਾਂ ਫਿਰ ਤਾਂ ਗੇਮ ਵਧੀਆ ਕਰ ਲੈਣੀ। ਸਰਕਾਰ ਅੱਗੇ ਇਹੋ ਜੋ ਇਹੋ ਮਿਹਨਤ ਆ ਵੀ ਸਾਨੂੰ ਕੋਈ ਨਾ ਕੋਈ ਜੋਬ ਮਿਲ ਜੇ।
ਜਿੱਦਾਂ ਤੁਸੀਂ ਕਹਿੰਦੇ ਕਿ ਗਰੀਬੀ ਕਰਕੇ ਤੁਸੀਂ ਅ, ਨਹੀਂ ਵੱਧ ਸਕੇ, ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ, ਆਰਮੀ ਦੇ ਵਿੱਚ ਜਾਂ ਪੁਲਿਸ ਵਿੱਚ ਕਿਤੇ ਨਾ ਕਿਤੇ ਨੌਕਰੀ ਤਾਂ ਮਿਲ ਜਾਂਦੀ ਹੈ, ਜਿਹੜੇ ਖਿਡਾਰੀ ਹੁੰਦੇ ਆ, ਦੌੜਾਕ ਹੁੰਦੇ ਆ।
ਹਾਂਜੀ। ਹਾਂਜੀ ਸਰ, ਪਰ ਸਰ ਕੋਈ ਇਹੋ ਜਿਹੀ ਚੀਜ਼ ਨਹੀਂ ਹੋਈ ਸਰ ਸਾਡੇ। ਕੋਈ ਨਹੀਂ ਸਰ, ਕੋਸ਼ਿਸ਼ ਤਾਂ ਬੜੀ ਕੀਤੀ ਪਰ ਨਹੀਂ ਸਰ, ਨਹੀਂ ਮਿਲਦੀ ਰਹੀ ਜੋਬ।
ਕਦੀ ਕੀਤੀ ਕੋਸ਼ਿਸ਼? ਹੂੰ ਹੂੰ ਕੀ ਹੁੰਦਾ ਰਿਹਾ?
ਹਾਂਜੀ ਸਰ, ਇੱਦਾਂ ਹੀ ਸਰ ਕਦੀ ਰਿਟ ਇੱਦਾਂ ਰਹਿ ਜਾਈਦਾ, ਅਪਲਾਈ ਤਾਂ ਬਹੁਤ ਕੀਤਾ ਸਰ, ਪਰ ਨਹੀਂ ਗੱਲ ਬਣਦੀ ਸਰ।
ਹੂੰ ਹੂੰ ਨਹੀਂ, ਅ, ਕੱਚ ਹੋ ਰਹਿ ਕੱਚ ਜਾਂਦੇ ਹੋ, ਅ, ਦੌੜਾਕ ਹੋ, ਦੌੜਦੇ ਹੋ, ਦੌੜ ਸਹੀ ਹੁੰਦੀ ਤੁਹਾਡੀ ਉੱਥੇ?
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਉੱਥੇ ਦੌੜਨਾ ਤਾਂ ਉੱਥੇ ਵੀ ਪੈਂਦਾ, ਫਿਟਨੈਸ ਸਹੀ ਹੁੰਦੀ ਹੈ, ਫਿਰ ਰਹਿ ਰਹਿ ਕੱਚ ਜਾਣਾ।
ਫਿਟਨੈਸ ਇੱਕ ਨ ਪੂਰਾ ਐਕਸੀਲੈਂਟ ਹੁੰਦਾ ਸਰ, ਦੌੜ 'ਚ ਮੈਂ ਪਹਿਲੇ ਨੰਬਰ 'ਤੇ ਆਉਂਦਾ ਅਤੇ ਐਕਸੀਲੈਂਟ ਵੀ ਲਾਈਦਾ ਪੂਰਾ ਸਰ।
ਹੂੰ
ਇੱਦਾਂ ਹੀ ਨਾਂ ਨਹੀਂ ਆਉਂਦਾ ਲਿਸਟ 'ਚ ਸਰ।
ਹੂੰ ਕਿਉਂ ਕਿਉਂ ਨਹੀਂ ਹੁੰਦਾ?
ਹਾਂਜੀ ਸਰ, ਪਤਾ ਨਹੀਂ ਕਿ ਟੈਸਟ ਟੁਸਟ 'ਚੋਂ ਸਰ ਨਹੀਂ ਆਉਂਦਾ, ਰਿਟਨ 'ਚੋਂ। ਅਪਲਾਈ ਤਾਂ ਬਹੁਤ ਕੀਤਾ ਸਰ। ਹਾਂਜੀ।
ਹੁਣ ਹੁਣ ਜਿੱਦਾਂ ਆਪਾਂ ਕਹਿੰਦੇ ਆ ਕਿ ਅ, ਇਸ ਟਾਈਮ ਕੀ ਸਮੱਸਿਆਵਾਂ, ਜੇ ਆਪਾਂ ਕਹੀਏ ਕਿ ਅ, ਤੁਸੀਂ ਖਿਡਾਰੀ ਬਣਨਾ, ਤੁਸੀਂ ਅੱਗੇ ਸ਼ੌਂਕ ਤੁਹਾਡਾ ਦੌੜਨਾ ਹੀ ਹੈ, ਪ੍ਰੋਬਲਮ ਕੀ ਆਉਂਦੀਆਂ?
ਸਰ ਪ੍ਰੋਬ ਪ੍ਰੋਬਲਮ ਸਰ ਗਰੀਬੀ ਦੀ ਆਉਂਦੀ ਹੈ। ਗਰੀਬੀ ਨੂੰ ਸਰ ਅਸੀਂ ਉੱਠਣਾ ਚਾਹੁੰਦੇ, ਫਿਰ ਗਰੀਬੀ ਦਬਾ ਲੈਂਦੀ ਇੱਦਾਂ।
ਹਾਂਜੀ ਸਰ।
ਸ਼ਮਸ਼ੇਰ, ਅ, ਅੰਮ੍ਰਿਤਸਰ ਤੁਸੀਂ ਦੱਸਦੇ ਆ ਸਭ ਤੋਂ ਵੱਧ ਤੁਸੀਂ ਦੌੜੇ ਆ, ਦੱਸ ਸਕਦੇ ਹੋ ਕਿੰਨੇ ਕੁ ਤੁਸੀਂ ਇੱਥੋਂ ਦੀਆਂ ਖੇਡਾਂ ਜਾਂ ਮੈਰਾਥਨ ਜਿਹੜੀਆਂ ਇੱਥੋਂ ਤੁਸੀਂ ਖੇਡੀਆਂ ਹੋਣਗੀਆਂ?
ਸਰ, ਅੰਮ੍ਰਿਤਸਰ ਵਿੱਚ ਤਾਂ ਮੈਂ ਬਹੁਤ ਜ਼ਿਆਦੀਆਂ ਮੈਰਾਥਨ ਖੇਡੀਆਂ ਅਤੇ ਫਸਟ ਆਉਂਦਾ ਰਿਹਾ। ਅਤੇ ਸਰ ਦੂਜਾ ਜਿਹੜਾ ਭਗਵੰਤ ਮਾਨ ਸਾਹਿਬ ਕਰਾਉਂਦੇ ਖੇਡਾਂ ਵਤਨ ਪੰਜਾਬ ਦੀਆਂ, ਉਹਨਾਂ ਤੋਂ ਵੀ ਸਰ ਮੈਂ ਜ਼ਿਲ੍ਹੇ 'ਚ ਖਾਲਸਾ ਕਾਲਜ ਹੁੰਦੀ ਨੇ, ਉੱਥੋਂ ਵੀ ਸਰ ਮੈਂ ਫਸਟ ਆਉਂਦਾ ਰਿਹਾ ਜ਼ਿਲ੍ਹੇ 'ਚੋਂ।
ਹੂੰ।
ਹਾਂਜੀ ਸਰ। ਅਤੇ ਸਰ ਮੇਰੇ ਕੋਲ ਆਹ ਜਿਹੜੇ ਮੈਡਲ ਟੰਗੇ ਆ, ਇਹ ਬਸ ਰੱਸੀ 'ਤੇ ਟੰਗੇ ਆ, ਇਹਨਾਂ ਦੀ ਕੋਈ ਵੀ ਇੱਦਾਂ ਵੈਲਿਊ ਨਹੀਂ ਹੈ। ਅਤੇ ਸਰ ਇਹ ਸੌ ਰੁਪਏ ਵਾਲੇ ਬੂਟ ਆ ਜਿਨ੍ਹਾਂ ਨਾਲ ਮੈਂ ਵੀ ਇਹ ਸਾਰੇ ਮੈਡਲ ਜਿੱਤੇ ਆ।
ਜਿਹੜੀ ਜਿਹੜੀ ਚਲੋ ਮੈਡਲ, ਵੈਸੇ ਮੈਡਲ ਤਾਂ ਮੈਡਲ ਆ, ਤਗਮਾ ਵਾ, ਇੱਕ ਸ਼ਾਨ ਹੁੰਦੀ ਆ, ਪਰ ਕਿਤੇ ਫਾਇਦਾ ਨਹੀਂ ਆਇਆ।
ਨਹੀਂ ਸਰ, ਇਹ ਮੈਡਲਾਂ ਦਾ ਕੋਈ ਫਾਇਦਾ ਨਹੀਂ ਆਇਆ ਸਰ, ਇਹ ਬਸ ਰੱਸੀ 'ਤੇ ਟੰਗੇ ਆ ਸਰ।
ਹੂੰ, ਤੁਸੀਂ ਬੂਟਾਂ ਬਾਰੇ ਦੱਸ ਰਹੇ, ਬੂਟਾਂ ਕਿ ਮੇਰੇ ਕੋਲ ਜਿਹੜੇ ਬੂਟ ਆ ਸੌ ਰੁਪਏ ਦੇ, ਉਹ ਵੀ ਦਿਖਾਓ, ਕੀ ਕੀ ਉਹਦੀ ਕਹਾਣੀ ਕੀ ਹੈ?
ਹਾਂਜੀ। ਹਾਂਜੀ ਸਰ, ਆਹ ਸਰ ਸੌ ਰੁਪਏ ਵਾਲੇ ਮੇਰੇ ਕੋਲ ਬੂਟ ਆ, ਜਿੰਨੇ ਮੈਡਲ ਮੈਂ ਇਹਨਾਂ ਨੇ ਜਿੱਤੇ ਆ।
ਹੂੰ। ਹੂੰ, ਕਿਹੜੇ ਆ?
ਆਹ ਦੇਖ ਲਓ, ਦੇਖ ਸਕਦੇ ਸਰ, ਸੌ ਰੁਪਏ ਦੇ ਬੂਟ।
ਦੇਖੋ, ਇਹ ਇਹ ਕਹਿੰਦੇ ਕਿ ਬੂਟ ਜਿਹੜੇ ਪਿਛਲੇ ਨਾ ਪੰਜ ਸਾਲਾਂ ਤੋਂ ਜਾਂ ਤਕਰੀਬਨ ਜਿਹੜੇ ਪੰਜ ਸਾਲ ਤੋਂ ਇਹੀ ਬੂਟਾਂ ਦੇ ਨਾਲ ਇਹ ਖੇਲਦੇ ਆ ਔਰ ਸੌ ਰੁਪਏ ਦੇ ਲਏ, ਕਹਿੰਦੇ ਲੱਕੀ ਆ ਮੇਰੇ ਵਾਸਤੇ, ਲੇਕਿਨ ਇਹ ਟੁੱਟ ਚੁੱਕੇ ਆ। ਅੱਛਾ ਸ਼ਮਸ਼ੇਰ, ਅ, ਕਹਿੰਦੇ ਅ, ਕੋਈ ਤੁਹਾਡੇ ਇੱਥੇ ਕੋਈ ਯੂਨੀਵਰਸਿਟੀ ਦੇ ਡਾਇਰੈਕਟਰ ਵੀ ਆਏ ਸੀਗੇ, ਉਹ ਉਹ ਕੀ?
ਹਾਂਜੀ ਸਰ, ਜ- ਗੁਰੂ ਨਾਨਕ ਯੂਨੀਵਰਸਿਟੀ ਦੇ ਡਾਇਰੈਕਟਰ ਸਾਹਿਬ ਆਏ ਸੀ, ਉਹ ਮੈਨੂੰ ਆਪਣੇ ਇੱਦਾਂ ਵੀ ਬੂਟ ਲੈ ਕੇ ਦਿੰਦੇ ਸੀ ਪੈਰੀਂ ਲਾ ਕੇ, ਅਤੇ ਮੈਂ ਕਿਹਾ ਨਹੀਂ ਸਰ, ਚੰਗੇ ਨਹੀਂ ਲੱਗੀਦਾ।
ਹੂੰ, ਤੁਸੀਂ ਲਏ ਨਹੀਂ?
ਹਾਂਜੀ ਸਰ। ਨਹੀਂ ਸਰ, ਮੈਂ ਨਹੀਂ ਲਏ।
ਹੂੰ।
ਹਾਂਜੀ।
ਹੁਣ ਹੁਣ ਇਸ ਟਾਈਮ ਜੇ ਆਪਾਂ ਬੂਟਾਂ ਦੀ ਗੱਲ ਕਰੀਏ, ਉਹ ਉਹ ਤਾਂ ਨੋਰਮਲ ਚੀਜ਼ ਹੈ, ਸੌ, ਦੋ ਸੌ, ਪੰਜ ਸੌ ਰੁਪਈਆ।
ਹਾਂਜੀ ਸਰ ਜੀ, ਨੋਰਮਲ ਬੂਟ ਪਰ ਸਰ ਮੇਰੇ ਕੋਲ ਨਹੀਂ ਹੈਗੇ।
ਹੂੰ। ਹੂੰ।
ਹਾਂਜੀ।
ਉਹ ਵੀ ਲੈਣ ਲਈ ਤੇ ਗਏ?
ਨਹੀਂ ਸਰ, ਉਹ ਵੀ ਲੈਣ ਲਈ ਮੇਰੇ ਕੋਲ ਨਹੀਂ ਹੈ, ਪੈਸੇ ਨਹੀਂ ਹੈ।
ਹੂੰ।
ਹਾਂਜੀ ਸਰ।
ਕੋਈ ਅ, ਕੋਈ ਖੇਲਦੇ ਸਮੇਂ ਕੋਈ ਇਹੋ ਜਿਹੀ ਘਟਨਾ ਜਿਹੜੀ ਤੁਹਾਨੂੰ ਯਾਦ ਹੋਵੇ, ਕੋਈ ਤੁਹਾਡੇ ਨਾਲ ਮੰਨ ਲਓ ਕਿ ਕੋਈ ਵਧੀਆ ਹੋਈ ਹੋਵੇ, ਕੋਈ ਕੋਈ ਘਟਨਾ ਮੰਨ ਲਓ ਆਪਾਂ ਕਹਿੰਦੇ ਕੋਈ ਚੰਗਾ ਸਾਡੇ ਨਾਲ ਹੋਇਆ ਹੋਵੇ, ਕੋਈ ਕਈ ਵਾਰ ਇੱਦਾਂ ਵੀ ਹੁੰਦਾ ਨਾ ਖੇਲਦਿਆਂ ਕੋਈ ਅ, ਭੱਜਦਿਆਂ ਕੋਈ ਸੱਟ ਲੱਗ ਜਾਂਦੀ, ਜਾਂ ਕੋਈ ਇਹੋ ਜਿਹੀ ਕੋਈ ਘਟਨਾ ਯਾਦ ਹੋਵੇ ਤੁਹਾਨੂੰ?
ਹਾਂਜੀ ਸਰ, ਇੱਕ ਵਾਰੀ ਮੈਂ ਪਟਿਆਲੇ ਗਿਆ ਖੇਡਣ ਅਤੇ ਉੱਥੇ ਸਰ ਮੈਂ ਇੱਦਾਂ ਮੇਰੇ ਕੈਂਕਰ ਲੰਘ ਗਈ ਸੀ ਅਤੇ ਮੈਂ ਇੱਦਾਂ ਹੀ ਭੱਜਦਾ ਭੱਜਦਾ ਗਿਆ, ਫਿਰ ਵੀ ਸਰ ਮੈਂ ਮੈਡਲ ਜਿੱਤ ਲਿਆ।
ਪੂਰਾ ਕੀ ਕਿੱਦਾਂ ਕੀ ਹੋਇਆ ਕੀ ਸੀ?
ਸਰ ਜੋ ਰਨਿੰਗ ਸਟਾਰਟ ਹੋਈ ਅਤੇ ਮੈਂ ਇੱਦਾਂ ਵੀ ਦੌੜ ਸ਼ੁਰੂ ਕਰਤੀ ਅਤੇ ਜਾਂਦੇ ਜਾਂਦੇ ਸਰ ਮੇਰੇ ਕੈਂਕਰ ਵੱਜ ਗਈ ਪੈਰ ਦੇ ਵਿੱਚ।
ਇਹੀ ਬੂਟ ਸੀ?
ਹਾਂਜੀ ਸਰ, ਇਹੋ ਬੂਟ ਸੀ ਅਤੇ ਮੇਰੇ ਪੈਰ ਵਿੱਚ ਕੈਂਕਰ ਵੱਜ ਗਈ ਅਤੇ ਉਹ ਸਰ ਬਲੱਡ ਆਉਣ ਡਿਆ ਪਿਆ ਸੀ ਅਤੇ ਉੱਥੋਂ ਸਰ ਫਿਰ ਮੈਂ ਉੱਥੋਂ ਕਿਸੇ ਦੀ ਮਦਦ ਲਈ ਅਤੇ ਉੱਥੋਂ ਕੈਂਕਰ ਕੱਢੀ ਅਤੇ ਬਹੁਤ ਸਾਰਾ ਖੂਨ ਵਗ ਰਿਹਾ ਹੈ।
ਹੂੰ। ਹੂੰ।
ਹਾਂਜੀ।
ਤੇ ਉਦੋਂ ਫਿਰ ਜਿਹੜਾ ਮੰਨ ਲਓ ਉਹ ਅ, ਦੌੜ ਹੋਈ ਸੀਗੀ, ਜਿਹੜੇ ਉਹਦੇ ਪ੍ਰਬੰਧਕ ਸੀਗੇ ਉਹਨਾਂ ਨੇ ਕੋਈ ਇਲਾਜ ਕਰਾਇਆ ਜਾਂ ਕਿੱਦਾਂ ਫਿਰ ਇਲਾਜ ਕਿੱਦਾਂ ਕੀਤਾ ਉਹ ਚੀਜ਼ ਦਾ?
ਨਹੀਂ ਸਰ, ਉਹ ਮੇਰਾ ਯਾਰ ਸੀ ਬਸ, ਉਹਨੇ ਮਾੜੀ ਮੋਟੀ ਪੱਟੀ ਕਰਤੀ ਅਤੇ ਬਸ। ਠੀਕ ਹੈ।
ਉਹਨਾਂ ਨੇ ਨਹੀਂ ਪੁੱਛਿਆ ਦੱਸਿਆ ਕੁਛ ਵੀ?
ਨਹੀਂ ਨਹੀਂ ਸਰ, ਉਹਨਾਂ ਨਹੀਂ ਕੀਤਾ।
ਹਾਂਜੀ।
ਹੋਰ ਕੋਈ ਤੁਸੀਂ ਅ, ਜਿੱਦਾਂ ਦੱਸਦੇ ਸੀ, ਆਪਾਂ ਗੱਲ ਕਰਦੇ ਸੀ ਕਿ ਆਰਮੀ ਦੀ ਗੱਲ ਕੀਤੀ ਆ, ਪੰਜਾਬ ਪੁਲਿਸ ਦੀ ਗੱਲ ਕੀਤੀ ਹੈ, ਇਸ ਤੋਂ ਇਲਾਵਾ ਵੀ ਕਿਸੇ ਨੇ ਅੱਜ ਤੱਕ ਕੋਈ ਸੰਸਥਾ ਖੇਡ ਖੇਡਾਂ ਖਿਡਾਰੀਆਂ ਲਈ ਤਾਂ ਬੜੇ ਲੋਕ ਅੱਗੇ ਆ ਜਾਂਦੇ ਆ, ਤੁਹਾਡੇ ਲਈ ਕੋਈ ਨਹੀਂ ਆਇਆ?
ਨਹੀਂ ਸਰ, ਮੇਰੇ ਲਈ ਕੋਈ ਨਹੀਂ ਅੱਗੇ ਆਇਆ ਸਰ ਜੀ।
ਹੂੰ
ਸਰਕਾਰ ਵੱਲੋਂ ਇਹੋ ਮੰਗ ਵੀ ਜੋਬ ਦਿੱਤੀ ਜਾਏ।
ਹੂੰ। ਜਿਹੜੀ ਤੁਸੀਂ ਦੌੜਦੇ ਹੋ, ਤੁਹਾਡੇ ਲਈ ਕੋਈ ਕੋਚ ਹੈ, ਕੋਈ ਕੋਈ ਦੱਸਣ ਵਾਲਾ ਹੈ ਤੁਹਾਡੇ ਲਈ?
ਹਾਂਜੀ। ਨਹੀਂ ਸਰ, ਮੇਰੇ ਕੋਲ ਕੋਈ ਕੋਚ ਨਹੀਂ, ਨਾ ਮੇਰੇ ਕੋਲ ਸਰ ਖੇਡ ਦਾ ਕੋਈ ਵੀ ਸਮਾਨ ਨਹੀਂ, ਬਸ ਇਹ ਸੌ ਰੁਪਏ ਵਾਲੇ ਬੂਟ ਆ। ਨਾ ਸਰ ਸਾਡੇ ਗਰਾਊਂਡ, ਬਸ ਰੋਡ 'ਤੇ ਭੱਜੀਦਾ, ਉਹ ਵੀ ਟੋਏ ਟਿੱਬੇ ਹੁੰਦੇ ਆ।
ਹੂੰ।
ਹਾਂਜੀ ਸਰ।
ਰੋਜ਼ ਕਿੰਨਾ ਭੱਜਦੇ ਆਪਾਂ?
ਸਰ ਰੋਜ਼ ਮੈਂ ਪੰਦਰਾਂ ਸੋਲਾਂ ਕਿਲੋਮੀਟਰ ਭੱਜੀਦਾ ਸਰ। ਹਾਂਜੀ, ਦੋ ਘੰਟਿਆਂ ਦਾ ਸਾਡਾ ਵਰਕ ਹੁੰਦਾ ਸਰ। ਸੜਕ 'ਤੇ ਇੱਦਾਂ ਵਰਕ ਲਾਈਦਾ ਸਰ। ਨਾ ਸਰ ਸਾਡੇ ਕੋਲ ਕੋਚ, ਨਾ ਕੋਈ ਇੱਦਾਂ ਕੋਈ ਵੀ ਚੀਜ਼ ਨਹੀਂ ਸਰ ਸਪੋਰਟਸ ਦੀ।
ਅ, ਸ਼ਮਸ਼ੇਰ, ਜਿੱਦਾਂ ਹੁਣ ਤੁਸੀਂ ਬੂਟਾਂ ਦੀ ਗੱਲ ਵੀ ਦੱਸੀ ਹੈ, ਤੁਸੀਂ ਦੱਸਿਆ ਕਿ ਆਰਮੀ ਦੇ ਵਿੱਚ ਅਪਲਾਈ ਕੀਤਾ, ਨਹੀਂ ਬਣੀ ਗੱਲ, ਸ- ਨੌਕਰੀ ਨਹੀਂ ਮਿਲੀ, ਫਿਰ ਘਰ ਦਾ ਕਿੱਦਾਂ ਚੱਲਦਾ ਤੁਹਾਡਾ?
ਸਰ ਜੀ ਘਰ ਇੱਦਾਂ ਸਰ ਮੈਂ ਕੁਝ ਭੱਜ ਕੇ ਕੁਝ ਬਣਨਾ ਚਾਹੁੰਦਾ ਸਰ, ਗਰੀਬੀ ਮੈਨੂੰ ਫਿਰ ਥੱਲੇ ਸੁੱਟ ਦਿੰਦੀ। ਫਿਰ ਸਰ ਅਸੀਂ ਉੱਠਣਾ ਚਾਹੁੰਦੇ, ਫਿਰ ਗਰੀਬੀ ਦੀ ਵਜ੍ਹਾ ਨਾਲ ਸਰ ਫਿਰ ਥੱਲੇ ਆ ਜਾਈਦਾ।
ਹੂੰ, ਕਿਵੇਂ?
ਸਰ ਮੈਂ ਕੁਝ ਬਣਨਾ ਚਾਹੁੰਦਾ ਪਰ ਗਰੀਬੀ ਬਣਨ ਨਹੀਂ ਦੇਣ ਦੀ।
ਹੂੰ।
ਹਾਂਜੀ ਸਰ।
ਹਾਂਜੀ ਸ਼ਮਸ਼ੇਰ, ਅ, ਜਿਵੇਂ ਚਲੋ ਅ, ਤੁਸੀਂ ਦੌੜ ਵੀ ਲਗਾਉਂਦੇ ਹੋ, ਤੁਸੀਂ ਕਹਿੰਦੇ ਕਿ ਮੈਂ ਅ, ਰੋਜ਼ਾਨਾ ਜਿਹੜਾ ਵਾ ਮੈਂ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਡੇਢ ਤੋਂ ਦੋ ਘੰਟੇ ਭੱਜਦੇ ਹੋ, ਉਸ ਤੋਂ ਇਲਾ- ਬਾਅਦ ਕੀ ਕੰਮ?
ਸਰ ਇਹਦੀ ਦੌੜ ਲਾ ਕੇ ਇੱਦਾਂ ਦਿਹਾੜੀ ਡੱਪੇ ਚੱਲ ਜਾਈਦਾ, ਫਿਰ ਸਰ ਜੀ ਸ਼ਾਮਾਂ ਨੂੰ ਘਰ ਆਈਦਾ, ਫਿਰ ਸਵੇਰ ਨੂੰ ਇੱਦਾਂ ਵੀ ਵਰਕ ਲਾ ਕੇ ਫਿਰ ਦਿਹਾੜੀ ਜਾਣਾ ਪੈਂਦਾ ਸਰ। ਹਾਂਜੀ ਸਰ। ਅਤੇ ਹੋਰ ਸਰ ਵੀ ਇੱਦਾਂ ਹੁਣ ਮੰਡੀਆਂ ਆ ਗਈਆਂ ਸਰ, ਅਸੀਂ ਦੌੜ ਸਾਡੀ ਬੰਦ ਹੋ ਜਾਣੀ, ਹੁਣ ਅਸੀਂ ਸੀਜ਼ਨ ਲਾਉਣ ਚੱਲ ਜਾਣਾ। ਫਿਰ ਸਰ ਦੋ ਤਿੰਨ ਮਹੀਨੇ ਸਾਡੇ ਸੀਜ਼ਨ 'ਚ ਲੰਘ ਜਾਣੇ। ਫਿਰ ਸਰ ਅਸੀਂ ਕਰਨਾ ਉੱਥੇ, ਫਿਰ ਆਣ ਕੇ ਰਨਿੰਗ ਸਟਾਰਟ ਕਰ ਦੇਣੀ। ਫਿਰ ਸਰ ਝੋਨੇ ਆਏ ਨੇ, ਇੱਦਾਂ ਝੋਨਾ ਲਾਉਣਾ ਪੈਂਦਾ, ਫਿਰ ਦਿਹਾੜੀ ਡੱਪਾ, ਇੱਦਾਂ ਕਰਕੇ ਬਹੁਤ ਸਰ ਜੀ ਗਰੀਬੀ ਕਾਰਨ ਉੱਠਿਆ ਨਹੀਂ ਜਾ ਰਿਹਾ ਐਥਲੈਟਿਕ ਦੇ ਵਿੱਚ।
ਕੀ ਆਖਰੀ ਗੱਲ ਕਰੀਏ, ਕੀ ਚਾਹੁੰਦੇ ਕੀ ਹੋ, ਕੀ ਹੋਣਾ ਚਾਹੀਦਾ ਤੁਹਾਡੇ ਲਈ?
ਹਾਂ। ਸਰਕਾਰ ਵੱਲੋਂ ਇਹੋ ਅਪੀਲ ਹੈ ਸਾਡੀ ਵੀ ਕੋਈ ਨਾ ਮੈਨੂੰ ਜੋਬ ਮਿਲ ਜੇ, ਜਿਸ ਕਾਰਨ ਮੈਂ ਆਪਣੀ ਘਰ ਦੀ ਗਰੀਬੀ ਚੁੱਕ ਸਕਾਂ ਅਤੇ ਮੈਂ ਵਧੀਆ ਪਲੇਅਰ ਬਣ ਸਕਾਂ ਸਰ। ਇੱਦਾਂ ਵਧੀਆ ਪਲੇਅਰ ਬਣ ਸਕਾਂ ਅਤੇ ਇੰਡੀਆ ਲੈਵਲ 'ਤੇ ਵਧੀਆ ਖੇਡ ਸਕਾਂ ਸਰ।
ਦੇਖੋ, ਇਹ ਸ਼ਮਸ਼ੇਰ ਆ, ਕਹਿੰਦਾ ਕਿ ਦੌੜ ਕੇ ਉਹ ਕੁਛ ਬਣਨਾ ਚਾਹੁੰਦਾ, ਲੇਕਿਨ ਜਿਹੜੀ ਗਰੀਬੀ ਹੈ ਨਾ, ਕਹਿੰਦੇ ਉਹ ਉਹਨੂੰ ਉੱਦਾਂ ਹੀ ਭਜਾਈ ਜਾ ਰਹੀ ਹੈ। ਸ- ਸਰਕਾਰ ਤੋਂ ਮੰਗ ਕਰਦਾ ਕਿ ਮੈਨੂੰ ਕੁਛ ਨਾ ਕੁਛ ਅਜਿਹੀ ਮਦਦ ਕੀਤੀ ਜਾਵੇ ਕਿ ਉਹ ਇੰਡੀਆ ਲੈਵਲ 'ਤੇ ਵੀ ਖੇਡ ਸਕਦਾ। ਉਸ ਤੋਂ ਇਲਾਵਾ ਬਹੁਤ ਸੰਸਥਾਵਾਂ ਹੁੰਦੀਆਂ ਜਿਹੜੀਆਂ ਖੇਡਾਂ ਨੂੰ ਪ੍ਰਮੋਟ ਕਰਦੀਆਂ, ਤਾਂ ਇਹੋ ਜਿਹੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਅੱਗੇ ਲੈ ਕੇ ਆਉਂਦੀਆਂ। ਤਾਂ ਕੋਸ਼ਿਸ਼ ਇੱਥੇ ਵੀ ਜੇ ਕੋਈ ਇਹੋ ਜਿਹਾ ਵੀਰ ਜਿਹੜਾ ਇਹਨਾਂ ਵਾਸਤੇ ਕਰ ਸਕਦਾ ਹੋਵੇ ਤਾਂ ਜ਼ਰੂਰ ਇਸ ਵੀਰ ਦੀ ਬਾਂਹ ਫੜਿਓ।